ਜਿਵੇਂ ਹੁਣ ਐਮਐਸਪੀ ਦੀ ਹੈ, ਉਹ ਕਹਿੰਦੇ ਫਾਰਮਰਸ ਦੀ ਮੇਜਰ ਡਿਮਾਂਡ ਆ ਵੀ ਇਹਨੂੰ ਲੀਗਲ ਡਾਕੂਮੈਂਟ ਬਣਾਇਆ ਜਾਵੇ, ਗਰੰਟੀ ਲੀਗਲ ਡਾਕੂਮੈਂਟ।
ਹਮ
ਜੇ ਪੰਜਾਬ ਹਰਿਆਣਾ ਬਣੂਗਾ ਤੇ ਅਦਰ ਸਟੇਟਸ ਵੀ ਬਣਨਗੇ।
ਠੀਕ ਹੈ, ਹਾਂ ਹਾਂ ਹਮ ਘੱਟ ਜਾਏਗੀ।
ਤੇ ਜੇ ਸਾਡੀ ਕਣਕ ਦੀ ਰਿਕੁਆਇਰਮੈਂਟ ਹੀ ਝੋਨੇ ਦੀ ਸਪੋਜ਼ ਥੋੜੀ ਹੈ, ਉਹ ਫਿਰ ਬਾਕੀ ਸਟੇਟਾਂ 'ਚ ਵੰਡੀ ਜਾਊਗੀ, ਸਾਡੇ ਹਿੱਸੇ ਕੀ ਆਊਗਾ?
ਹਮ ਹਮ ਹਮ
ਮੈਂ ਕਹਿੰਦਾ ਇਹਨੂੰ ਜਿਹੜਾ ਸਾਰੀਆਂ ਫਸਲਾਂ ਤੇ ਤੁਸੀਂ ਲੀਗਲ ਗਰੰਟੀ ਐਮਐਸਪੀ ਦਿਓ, ਪਰ ਉਹਨੂੰ ਅਸ਼ੋਰ ਕਰੋ।
ਹਮ ਰਾਈਟ।
ਫਾਰਮਰ ਕਹਿੰਦਾ ਵੀ ਤੁਹਾਨੂੰ ਤੁਸੀਂ ਐਮਐਸਪੀ ਬਣਾਤੀ, ਤੁਹਾਡੀ ਮੰਨ ਲਈ ਵੀ ਤੁਸੀਂ ਦਾਲਾਂ ਤੇ ਐਮਐਸਪੀ ਫਿਕਸ ਕਰਤੀ, ਉਹ ਫਿਕਸ ਹੋ ਗਈ, ਪਰ ਤੁਸੀਂ ਖਰੀਦੋ ਹੀ ਨਾ।
ਹਮ
ਮੈਂ ਮੰਡੀ 'ਚ ਦਾਲ ਲੈ ਕੇ ਜਾਂਦਾ, ਕੋਈ ਮਾਂਹ ਦੀ ਦਾਲ ਹੈ, ਕੋਈ ਕੋਈ ਮੂੰਗੀ ਦੀ ਦਾਲ ਹੈ, ਕੋਈ ਕਿਹੜੀ ਹੈ, ਛੋਲੇ ਹੈ, ਮਾਂਹ ਆ, ਰਾਜਮਾਂਹ ਆ, ਬੜੀਆਂ ਫਸਲਾਂ ਨੇ, ਉਹਨਾਂ ਨੂੰ ਮੈਂ ਲੈ ਕੇ ਜਾਂਦਾ।
ਹਮ ਹਮ
ਜੇ ਤੁਸੀਂ ਚਾਰ ਸੌ ਰੁਪਏ ਕੁਇੰਟਲ ਜੇ ਗੌਰਮੈਂਟ ਫਿਕਸ ਵੀ ਕਰ ਦਿੰਦੀ ਹੈ ਤੇ ਮੰਡੀ 'ਚ ਉਹਨੂੰ ਕੋਈ ਪਰਚੇਜ਼ ਹੀ ਨਹੀਂ ਕਰਦਾ, ਉਹਦਾ ਕੀ ਫਾਇਦਾ ਫਿਰ ਡਾਈਵਰਸੀਫਿਕੇਸ਼ਨ ਦਾ?
ਹਮ
ਫਿਰ ਉਹ ਨਹੀਂ ਨਹੀਂ ਗੌਰਮੈਂਟ ਪਰਚੇਜ਼ ਵੀ ਨਹੀਂ ਨਾ ਕਰ ਸਕਦੀ।
ਬਟ ਕੀ ਹਾਂ ਹਾਂ, ਉਹੀ ਮੈਂ ਪੁੱਛਣਾ ਚਾਹ ਰਹੀ।
ਉਹ ਅਸ਼ੋਰ ਕਰੇ ਜਿਹੜਾ ਪ੍ਰਾਈਵੇਟ ਪਲੇਅਰ ਹੈਗਾ, ਹੀ ਹੈਜ਼ ਟੂ ਪੇ, ਵੀ ਉਹਨੂੰ ਇੰਨੀ ਕੀਮਤ ਉਹਨੂੰ ਦੇਣੀ ਪਊਗੀ, ਕੋਈ ਵੀ ਪਰਚੇਜ਼ਰ ਹੋਵੇ।
ਹਮ ਹਮ
ਆਪਣਾ ਮੰਡੀ ਸਿਸਟਮ ਬਹੁਤ ਵਧੀਆ ਹੈਗਾ, ਉਹਦੇ ਵਿੱਚ ਸਾਰਾ ਕੁਝ ਹੋ ਸਕਦਾ।
ਹਮ ਹਮ।